ਪੰਜਾਬ ਸਰਕਾਰ ਅਤੇ Director General of Police Punjab ਜੀ ਵੱਲੋਂ ਨਸ਼ਿਆਂ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਇਹ ਸ੍ਰੀ ਅਜੇ ਗਾਂਧੀ IPS SSP Moga ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸ੍ਰੀ ਬਾਲ ਕਿਸ਼ਨ ਸਿੰਗਲਾ, ਪੁਲਿਸ ਕਪਤਾਨ ਇਨਵੈਸਟੀਗੇਸ਼ਨ ਮੋਗਾ ਜੀ ਦੀ ਸੁਪਰਵਿਜ਼ਨ ਹੇਠ ਜਿਹੜੇ ਅੱਜ ਸਾਨੂੰ ਮੋਗਾ ਸਿਟੀ ਤੇ ਮੋਗਾ ਸਾਊਥ ਪੁਲਿਸ ਨੂੰ ਬੜੀ ਵੱਡੀ ਸਫਲਤਾ ਮਿਲੀ ਆ। ਐਨਡੀ ਦੇ ਵਿੱਚ ਇੱਕ ਤੋਂ 255 ਗ੍ਰਾਮ ਬੋਹੜ ਸਿੰਘ ਤੋਂ ਜਿਹੜੀ ਹੈਰੋਇਨ ਬਰਾਮਦ ਹੋਈ ਆ, ਨਾਲ ਇੱਕ ਗੱਡੀ ਸਵਿਫਟ ਕਾਰ ਉਹਨਾਂ ਤੋਂ ਮਿਲੀ ਆ ਤੇ ਇੱਕ ਮੋਬਾਈਲ। ਜਿਹੜੇ ਇਹ ਇੱਥੇ ਇਹ ਇਨਫੋਰਮੇਸ਼ਨ ਮਿਲੀ ਸੀਗੀ ਵੀ ਕੋਈ ਇਹ ਨਸ਼ਾ ਦੇਣ ਆ ਰਹੇ ਆ, ਉਹਦੇ ਵਿੱਚ ਇਹਨਾਂ ਨੂੰ ਕਾਬੂ ਕਰਕੇ ਇਹਦੇ ਕੋਲੋਂ ਜਿਹੜੀ ਆ ਨਸ਼ੇ ਦੀ ਖੇਪ ਫੜੀ ਗਈ ਆ। ਇਹਦੇ ਸੰਬੰਧ 'ਚ ਇਹ ਤੋਂ ਹੋਰ ਵੀ ਪੁੱਛਗਿੱਛ ਕਰਕੇ ਅੱਗੇ ਜਿਹੜੀ ਕਾਰਵਾਈ ਕੀਤੀ ਜਾ ਰਹੀ ਆ ਵੀ ਇਹ ਕਿੱਥੋਂ ਲੈ ਕੇ ਆਇਆ, ਕਿਹਤੋਂ ਲੈ ਕੇ ਆਇਆ, ਉਹ ਦੌਰਾਨੇ ਇੰਟਰੋਗੇਸ਼ਨ ਕੀਤਾ ਜਾਊ।
ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਹੈਗੇ?
ਇਹਦੇ ਤੇ ਹਾਂ, ਪਹਿਲਾਂ ਦੋ ਮੁਕੱਦਮੇ ਦਰਜ ਆ, ਇੱਕ ਸਦਰ ਧੂਰੀ 'ਚ ਦਰਜ ਆ, ਇੱਕ ਹੈਗਾ ਨਈਆਂ ਵਾਲੇ ਬਠਿੰਡੇ 'ਚ ਦਰਜ ਆ। ਤੇ ਦੂਜੇ ਪਾਸੇ ਹੈਗਾ ਸਾਡਾ ਜਿਹੜਾ ਸ਼ਿੰਦਰਪਾਲ ਸਿੰਘ ਆ, ਲਾਹੌਰੀਆਂ ਮਹੱਲੇ ਦਾ ਰਹਿਣ ਵਾਲਾ, ਇਹਦੇ ਕੋਲੋਂ 81 ਗ੍ਰਾਮ ਹੈਰੋਇਨ ਤੇ 65,980 ਰੁਪਏ ਡਰੱਗ ਮਨੀ ਬਰਾਮਦ ਹੋਈ ਆ। ਤੇ ਇਹਦੇ ਤੇ ਵੀ ਪਹਿਲਾਂ ਚਾਰ ਮੁਕੱਦਮੇ ਦਰਜ ਆ, ਤਿੰਨ NDPS act ਦੇ ਆ ਤੇ ਇੱਕ ਹੈਗਾ ਇਹ 'ਚ ਮਰਡਰ ਦਾ ਇਹਦੇ ਤੇ ਮੁਕੱਦਮਾ ਦਰਜ ਆ। ਇਹਨਾਂ ਤੇ ਵੀ ਜਿਹੜੀ ਆ ਰਿਮਾਂਡ ਲੈ ਕੇ ਇਹਨਾਂ ਤੋਂ ਪੜਤਾਲ ਕੀਤੀ ਜਾਊ, ਕਿੱਥੋਂ ਇਹ ਲੈ ਕੇ ਆਏ ਆ, ਕਿਹਨੂੰ ਇਹਨਾਂ ਨੇ ਅੱਗੇ ਵੇਚਣੀ ਸੀ। ਬੈਕਵਰਡ ਤੇ ਫਾਰਵਰਡ ਲਿੰਕ ਇਹਨਾਂ ਸਾਰੇ ਜੋੜੇ ਜਾਣਗੇ ਤਾਂ ਜੋ ਇਹ ਨਸ਼ੇ ਦੇ ਖਿਲਾਫ ਜਿਹੜੀ ਪੂਰੀ ਠੱਲ੍ਹ ਪਾਈ ਜਾ ਸਕੇ ਜੀ ਸ਼ਹਿਰ ਦੇ ਅੰਦਰ।
ਇਹਨੂੰ ਫੜਿਆ ਕਿੱਥੋਂ ਜੀ?
ਇਹ ਇੱਕ ਨੂੰ ਤਾਂ ਇਹ ਲਾਹੌਰੀਆਂ ਮਹੱਲੇ ਦੇ ਵਿੱਚੋਂ ਰਿਕਵਰੀ ਹੋਈ ਆ ਤੇ ਦੂਜੇ ਦੀ ਆ ਦਿੱਲੀ ਕਲੋਨੀ ਆ ਆਪਣੇ ਉਹਦੇ ਸਿਟੀ 1 ਦੇ ਵਿੱਚ, ਉੱਥੋਂ ਰਿਕਵਰੀ ਹੋਈ।
ਇਹ ਦੋਨੋਂ ਕਿੱਥੋਂ ਦੇ ਰਹਿਣ ਵਾਲੇ ਆ, ਕਿਹੜੇ ਜ਼ਿਲ੍ਹਿਆਂ ਦੇ?
ਤੇ ਇੱਕ ਤਾਂ ਫਿਰੋਜ਼ਪੁਰ ਦਾ ਰਹਿਣ ਵਾਲਾ, ਇੱਕ ਮੋਗੇ ਦਾ ਹੀ ਰਹਿਣ ਵਾਲਾ।
ਫਿਰੋਜ਼ਪੁਰ ਦਾ ਕਿਹੜਾ ਜੀ?
ਫਿਰੋਜ਼ਪੁਰ ਦਾ ਬੋਹੜ ਸਿੰਘ ਲਵੀ।